ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਸਤਾਰਵਾਂ ਅਤੇ ਆਖਰੀ ਭਾਗ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਆਖਰੀ। ਰਾਤ ਦਾ ਖਾਣਾ ਸਭ ਨੇ ਬਹੁਤ ਚਾਅ ਨਾਲ ਖਾਧਾ। ਬੱਚਿਆਂ ਨੂੰ ਇੰਨਾ ਖੁਸ਼ ਉਹਨੇ ਪਹਿਲਾਂ ਕਦੇ ਨਹੀਂ ਸੀ ਵੇਖਿਆ। ਖਾਣੇ ਦੇ ਮਗਰੋਂ ਵੀ ਉਹਨਾਂ ਨੇ ਇਕੱਠਿਆਂ ਫਿਲਮ ਵੇਖਣ ਦਾ ਪਲਾਨ ਕਰ ਲਿਆ ਸੀ। ਉਹ ਜੀਵਨ ਨਾਲ ਹਰ ਇੱਕ ਪਲ ਨੂੰ ਜਿਉਣਾ ਲੋਚਦੇ ਸੀ। ਰੂਬੀ ਜਦੋਂ ਤੱਕ ਰਸੋਈ ਦਾ ਕੰਮ ਖਤਮ ਕਰਕੇ ਤੇ ਨਹਾ ਕੇ ਆਈ ਤਾਂ ਉਦੋਂ ਤੱਕ ਦੋਵੇਂ ਬੱਚੇ ਸੌਂ ਚੁੱਕੇ ਸੀ। ਦੋਵੇਂ ਦਿਨ ਭਰ ਦੀ ਖੇਡ ਮਗਰੋਂ ਤੇ ਘੁੰਮਣ ਮਗਰੋਂ ਥੱਕ ਗਏ ਸੀ, ਇਸ ਲਈ ਫਿਲਮ ਅਧੂਰੀ ਛੱਡ ਕੇ ਹੀ ਜੀਵਨ ਨਾਲ ਚਿੰਬੜੇ ਹੋਏ ਸੌਂ ਗਏ ਸੀ। ਰੂਬੀ ਤੇ ਜੀਵਨ ਦੋਵਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਇੱਕ ਬੱਚੇ ਨੂੰ ਗੋਦੀ ਵਿੱਚ ਚੁੱਕਿਆ ਤੇ ਰੂਬੀ ਦੇ ਬੈੱਡਰੂਮ ਵਿੱਚ ਬੈੱਡ ਤੇ ਲਿਟਾ ਦਿੱਤਾ। ਜੀਵਨ ਵਾਪਸ ਆ ਕੇ ਡਰਾਇੰਗ ਰੂਮ ਦਾ ਟੀਵੀ ਬੰਦ ਕਰਕੇ ਆਪਣੇ ਰੂਮ ਵਿੱਚ ਲੇਟ ਗਿਆ। ਉਹਦੀਆਂ ਅੱਖਾਂ ਵਿੱਚੋਂ ਨੀਂਦ ਗਾਇਬ ਸੀ। ਰੂਬੀ ਦਾ ਉਸ ਕੋਲ ਹੋਣ ਦਾ ਮਿੱਠਾ ਅਹਿਸਾਸ ਉਹਨੂੰ ਸੌਣ ਨਹੀਂ ਸੀ ਦੇ ਰਿਹਾ। ਰਸੋਈ ਵਿੱਚੋਂ ਅਜੇ ਵੀ ਖੜਕਾ ਆ ਰਿਹਾ ਸੀ। ਉਹ ਸਮਝ ਰਿਹਾ ਸੀ ਕਿ ਜ਼ਰੂਰ ਹੀ ਰੂਬੀ ਉਸ ਲਈ ਦੁੱਧ ਲੈ ਕੇ ਆ ਰਹੀ ਹੋਵੇਗੀ। ਸੱਚਮੁੱਚ ਉਹੀ ਆਈ। ਆਪਣੇ ਕਮਰੇ ਵਿੱਚ ਅੱਧ ਹਨੇਰੇ ਵਿੱਚ ਬਾਹਰੋਂ ਆਉਂਦੇ ਥੋੜ੍ਹੇ ਚਾਨਣ ਨਾਲ ਉਹਨੇ ਰੂਬੀ ਨੂੰ ਅੰਦਰ ਆਉਂਦੇ ਹੋਏ ਤੱਕਿਆ। ਉਹ ਆਪਣੇ ਬੈੱਡ ਤੋਂ ਲੱਤਾਂ ਲਮਕਾ ਕੇ ਥੱਲੇ ਵੱਲ ਬੈਠ ਗਿਆ। ਇਸ ਵਕਤ ਉਹਨੇ ਉਹਨੂੰ ਦਿਲ ਭਰ ਕੇ ਉੱਪਰੋਂ ਥੱਲੇ ਤੀਕ ਨੀਝ ਭਰ ਕੇ ਤੱਕਿਆ। ਜਿਉਂ-ਜਿਉਂ ਉਹ ਕਰੀਬ ਆਉਂਦੀ ਗਈ ਤਾਂ ਉਹ ਉਹਦੇ ਜਿਸਮ ਦੇ ਉਤਰਾਅ ਚੜ੍ਹਾਅ ਨੂੰ ਅੱਖਾਂ ਨਾਲ ਮਹਿਸੂਸ ਕਰ ਪਾ ਰਿਹਾ ਸੀ। ਦੁੱਧ ਰੱਖ ਕੇ ਸਿਰਫ ਹੌਲੀ ਗਰਦਨ ਘੁਮਾ ਕੇ ਰੂਬੀ ਨੇ ਉਹਨੂੰ ਸਿਰਫ ਗੁੱਡ ਨਾਈਟ ਕਿਹਾ। ਇਹ ਸਵੇਰ ਦੀ ਗੱਲਬਾਤ ਮਗਰੋਂ ਦੂਸਰਾ ਮੌਕਾ ਸੀ ਜਦੋਂ ਉਹਨਾਂ ਦੀ ਜ਼ੁਬਾਨ ਸਾਂਝੀ ਹੋਈ ਸੀ। ਰੂਬੀ ਵਾਪਸ ਪਰਤ ਰਹੀ ਸੀ, ਸੋਚ ਰਹੀ ਸੀ ਕਿ ਜੀਵਨ ਉਸ ਨੂੰ ਬਾਂਹ ਤੋਂ ਫੜ ਕੇ ਹੁਣੇ ਰੋਕ ਲਵੇਗਾ, ਪਰ ਉਸਨੇ ਇੰਜ ਨਾ ਕੀਤਾ। ਕਮਰੇ ਦੀ ਬਾਹਰ ਵਾਲੀ ਇੱਕ ਖਿੜਕੀ ਖੁੱਲ੍ਹੀ ਸੀ, ਜਿਸ ਵਿੱਚੋਂ ਚਾਨਣ ਤੇ ਹਵਾ ਆ ਰਹੀ ਸੀ। ਰੂਬੀ ਖਿੜਕੀ ਨੂੰ ਬੰਦ ਕਰਨ ਲਈ ਉਧਰ ਨੂੰ ਮੁੜੀ। ਉਸ ਨੂੰ ਜਾਪ ਰਿਹਾ ਸੀ ਜਿਵੇਂ ਸਮਾਂ ਕੁਝ ਦੇਰ ਲਈ ਰੁਕ ਗਿਆ ਹੋਏ। ਉਹਨੇ ਕੰਬਦੇ ਹੱਥਾਂ ਨਾਲ ਖਿੜਕੀ ਨੂੰ ਬੰਦ ਕੀਤਾ ਤੇ ਫਿਰ ਪਰਦੇ ਨੂੰ ਖਿਸਕਾ ਦਿੱਤਾ। ਟੇਬਲ ਲੈਂਪਾਂ ਤੋਂ ਬਿਨਾਂ ਹੁਣ ਕਮਰੇ ਵਿੱਚ ਕੋਈ ਰੌਸ਼ਨੀ ਨਹੀਂ ਸੀ। ਇਸ ਰੌਸ਼ਨੀ ਦੇ ਵਿੱਚ ਕਮਰੇ 'ਚ ਤੁਰਦੀ ਰੂਬੀ ਦੇ ਜਿਸਮ ਦੇ ਉਤਰਾਅ ਚੜ੍ਹਾਅ ਜਿਵੇਂ ਜੀਵਨ ਨੂੰ ਸੱਦਾ ਦੇ ਰਹੇ ਹੋਣ। ਉਸ ਦੀ ਨਾਈਟੀ ਵਿੱਚੋਂ ਉਸ ਦੇ ਭਰੇ-ਭਰੇ ਡੋਲਦੇ ਹੋਏ ਅੰਗ ਜਿੱਦਾਂ ਜੀਵਨ ਨੂੰ ਲਲਚਾ ਰਹੇ ਹੋਣ। ਜਿਵੇਂ ਹੀ ਰੂਬੀ ਕਮਰੇ ਦੇ ਦਰਵਾਜ਼ੇ ਤੋਂ ਬਾਹਰ ਜਾਣ ਵੱਲ ਵਧੀ ਤਾਂ ਜੀਵਨ ਨੇ ਚੀਤੇ ਵਾਂਗ ਝਪਟ ਕੇ ਹਿਰਨੀ ਵਰਗੀ ਉਸ ਚਾਲ ਥਾਂਏ ਹੀ ਜਮਾ ਦਿੱਤੀ। ਰੂਬੀ ਉਸੇ ਇੱਕ ਝਪੱਟੇ ਵਿੱਚ ਚਿੱਤ ਹੋ ਗਈ ਤੇ ਜੀਵਨ ਦੀਆਂ ਬਾਹਾਂ ਵਿੱਚ ਝੂਲ ਗਈ। ਜੀਵਨ ਦੇ ਹੱਥ ਉਸਦੇ ਮੋਢਿਆਂ ਤੋਂ ਖਿਸਕਦੇ ਹੋਏ ਉਹਦੇ ਪੇਟ ਤੱਕ ਗਏ, ਫਿਰ ਛਾਤੀਆਂ ਦੇ ਉੱਪਰੋਂ ਉਹਨੂੰ ਆਪਣੇ ਨਾਲ ਘੁੱਟ ਲਿਆ। ਇੱਕ ਹੱਥ ਨਾਲ ਉਸਨੇ ਦਰਵਾਜ਼ੇ ਨੂੰ ਖਿਸਕਾ ਦਿੱਤਾ ਤੇ ਰੂਬੀ ਨੂੰ ਉਂਝ ਹੀ ਆਪਣੇ ਭਾਰ ਦੇ ਥੱਲੇ ਦੱਬ ਕੇ ਦੀਵਾਰ ਨਾਲ ਸਟਾ ਲਿਆ।
ਉਸਦੇ ਵਾਲਾਂ ਨੂੰ ਹਟਾ ਕੇ ਜੀਵਨ ਦੇ ਬੁੱਲ੍ਹਾਂ ਨੇ ਜਿਵੇਂ ਹੀ ਰੂਬੀ ਦੀ ਗਰਦਨ ਨੂੰ ਚੁੰਮਿਆ ਤਾਂ ਰੂਬੀ ਦੇ ਬੁੱਲ੍ਹਾਂ ਵਿੱਚੋਂ ਇੱਕ ਸਰਗੋਸ਼ੀ ਨਿਕਲੀ। ਉਸਦੇ ਜਿਸਮ ਦੀ ਹਰ ਤਮੰਨਾ ਜਿਵੇਂ ਇਸ ਸਰਗੋਸ਼ੀ ਵਿੱਚ ਘੁਲੀ ਹੋਈ ਸੀ। ਜੀਵਨ ਦੇ ਹੱਥਾਂ ਨੇ ਉਸਦੇ ਮੋਢਿਆਂ ਨੂੰ ਸਹਿਲਾਉਣਾ ਸ਼ੁਰੂ ਕੀਤਾ ਤੇ ਉਹਦੇ ਬੁੱਲ੍ਹ ਤੇ ਜੀਭ ਨੇ ਉਸਦੀ ਗਰਦਨ ਤੋਂ ਪਿੱਠ ਤੱਕ ਦੇ ਨਗਨ ਹਿੱਸੇ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਉਸਦੇ ਬੁੱਲ੍ਹ ਜਿਵੇਂ ਹੀ ਨਾਈਟੀ ਦੀ ਡੋਰ ਤੱਕ ਪਹੁੰਚੇ ਤਾਂ ਦੰਦਾਂ ਨਾਲ ਹੀ ਉਸਨੇ ਡੋਰੀ ਨੂੰ ਖੋਲ੍ਹ ਦਿੱਤਾ। ਇੱਕ ਹੀ ਝਟਕੇ ਵਿੱਚ ਜਰਾ ਜਿੰਨੀ ਸਪੇਸ ਦੇਣ ਨਾਲ ਰੂਬੀ ਦੇ ਜਿਸਮ ਤੋਂ ਅਲੱਗ ਹੋ ਕੇ ਨਾਈਟੀ ਪੈਰਾਂ ਵਿੱਚ ਜਾ ਡਿੱਗੀ ਤੇ ਰੂਬੀ ਦਾ ਪੂਰਾ ਜਿਸਮ ਉਹਦੇ ਸਾਹਮਣੇ ਤਪਦੇ ਤੰਦੂਰ ਵਾਂਗ ਨਗਨ ਹੋ ਗਿਆ, ਜਿਸ ਦਾ ਸੇਕ ਉਹ ਆਪਣੇ ਅੰਗ-ਅੰਗ ਤੇ ਮਹਿਸੂਸ ਕਰ ਸਕਦਾ ਸੀ। ਉਸਦੇ ਹੱਥਾਂ ਨੇ ਰੂਬੀ ਦੇ ਨਗਨ ਹੋਏ ਜਿਸਮ ਨਾਲ ਖੇਡਣਾ ਜਾਰੀ ਰੱਖਿਆ। ਉਸਦੇ ਬੁੱਲ੍ਹ ਰੂਬੀ ਦੀ ਪਿੱਠ ਦੇ ਆਖਰੀ ਹਿੱਸੇ ਤੱਕ ਜਿੱਥੇ ਤੱਕ ਛੂਹ ਸਕਦੇ ਸੀ, ਛੂਹ ਕੇ ਚੁੰਮ ਲੈਣ ਦਾ ਯਤਨ ਕਰ ਰਹੇ ਸੀ। ਉਹਦੀਆਂ ਅੱਖਾਂ ਕੰਧ ਨਾਲ ਝੁਕੀ ਹੋਈ ਉਸ ਖੂਬਸੂਰਤ ਮੂਰਤ ਦੇ ਖੂਬਸੂਰਤ ਪਲ ਨੂੰ ਦਿਮਾਗ ਵਿੱਚ ਸਮਾ ਲੈਣ ਦੀ ਕੋਸ਼ਿਸ਼ ਕਰ ਰਹੀ ਸੀ। ਰੂਬੀ ਇਸ ਵਕਤ ਰੋਮਾਂਚ ਦੇ ਸਿਖਰ ਤੇ ਦੌੜ ਰਹੀ ਸੀ। ਵਰ੍ਹਿਆਂ ਬਾਅਦ ਆਈ ਇਸ ਘੜੀ ਵਿੱਚ ਉਸਦੇ ਜਿਸਮ ਵਿੱਚੋਂ ਗਰਮੀ ਤੇ ਸਵਾਦ ਬਿਜਲੀ ਦੀ ਤੇਜ਼ੀ ਨਾਲ ਦੌੜ ਰਿਹਾ ਸੀ। ਉਹ ਇਸ ਵਕਤ ਇਹ ਬਿਲਕੁਲ ਮਾਇਨੇ ਨਹੀਂ ਰੱਖ ਰਹੀ ਸੀ ਕਿ ਜੀਵਨ ਉਸਨੂੰ ਕਿੱਥੇ ਚੁੰਮ ਰਿਹਾ ਹੈ ਜਾਂ ਛੇੜ ਰਿਹਾ ਹੈ। ਬਸ ਉਸ ਦਾ ਨਾਲ ਜੁੜੇ ਹੋਣ ਦਾ ਅਹਿਸਾਸ, ਉਸਦੇ ਜਿਸਮ ਦੀ ਖੁਸ਼ਬੂ ਹੀ ਉਹਨੂੰ ਮਦਹੋਸ਼ ਕਰ ਰਹੀ ਸੀ। ਜੀਵਨ ਦੇ ਹੱਥਾਂ ਨੇ ਉਸਦੇ ਜਿਸਮ ਦੇ ਪੋਟੇ-ਪੋਟੇ ਨੂੰ ਛੋਹਿਆ, ਉਹਦੇ ਅੰਗਾਂ ਦੀ ਸਖਤੀ, ਨਰਮੀ, ਗਰਮੀ, ਉਤਰਾਅ-ਚੜ੍ਹਾਅ ਅਤੇ ਨਿਵਾਨ ਨੂੰ ਮਾਪਿਆ। ਬੀਤਦੇ ਪਲ ਨਾਲ ਇੱਕ ਦੂਸਰੇ ਵਿੱਚ ਸਮਾ ਜਾਣ ਦੀ ਇੱਛਾ ਰੂਬੀ ਵਿੱਚ ਵੱਧਦੀ ਜਾ ਰਹੀ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਇਹ ਗੱਲ ਅੱਜ ਤੱਕ ਕਦੇ ਵੀ ਜੀਵਨ ਨੂੰ ਆਖਣੀ ਨਹੀਂ ਸੀ ਪਈ। ਹੁਣ ਤੱਕ ਇੱਕ ਵੀ ਪਲ ਲਈ ਉਹਨਾਂ ਨੇ ਇੱਕ ਦੂਸਰੇ ਵੱਲ ਨਹੀਂ ਤੱਕਿਆ, ਇੱਕ ਸ਼ਬਦ ਵੀ ਨਹੀਂ ਸੀ ਬੋਲਿਆ, ਜਰਾ ਜਿੰਨਾ ਵੀ ਉਹ ਇੱਧਰ-ਉੱਧਰ ਨਹੀਂ ਸੀ ਘੁੰਮੇ। ਫਿਰ ਵੀ ਜੀਵਨ ਉਸ ਦੀ ਪੂਰੀ ਇੱਛਾ ਨੂੰ ਸਮਝ ਗਿਆ ਸੀ। ਰੂਬੀ ਨੂੰ ਮਹਿਸੂਸ ਹੋਇਆ ਜਦੋਂ ਉਸਦੇ ਜਿਸਮ ਤੋਂ ਪਕੜ ਢਿੱਲੀ ਹੋਈ ਤੇ ਜੀਵਨ ਨੇ ਆਪਣੇ ਜਿਸਮ ਤੋਂ ਕੱਪੜਿਆਂ ਨੂੰ ਅਲੱਗ ਕੀਤਾ ਤੇ ਉਸ ਨੂੰ ਜੀਵਨ ਦੇ ਨੰਗੇ ਜਿਸਮ ਦੀ ਛੋਹ ਆਪਣੇ ਜਿਸਮ ਤੇ ਮਹਿਸੂਸ ਹੋਈ। ਉਸ ਦੀ ਸਖਤੀ ਨੇ ਜਿਵੇਂ ਰੂਬੀ ਦੇ ਜਿਸਮ ਨੂੰ ਅਗਲੇ ਪਲਾਂ ਲਈ ਤਿਆਰ ਕਰ ਦਿੱਤਾ ਹੋਵੇ। ਜੀਵਨ ਨੇ ਰੂਬੀ ਨੂੰ ਲੱਕ ਕੋਲੋਂ ਫੜ ਕੇ ਆਪਣੇ ਆਪ ਨੂੰ ਉਸ ਦੇ ਬਰਾਬਰ ਕੀਤਾ ਤੇ ਉਸ ਦੇ ਮੋਢਿਆਂ ਤੇ ਪਕੜ ਮਜ਼ਬੂਤ ਕਰ ਦਿੱਤੀ। ਜਿਵੇਂ-ਜਿਵੇਂ ਉਸ ਦੇ ਪੰਜਿਆਂ ਦੀ ਪਕੜ ਮੋਢਿਆਂ ਤੇ ਮਜ਼ਬੂਤ ਹੁੰਦੀ ਗਈ, ਤਿਉਂ-ਤਿਉਂ ਦੋਵੇਂ ਹੀ ਨਵੀਂ ਦੁਨੀਆ ਵਿੱਚ ਗੁਆਚਦੇ ਚਲੇ ਗਏ। ਇੱਕ ਪਲ ਲਈ ਕਮਰੇ ਵਿੱਚ ਜਿਵੇਂ ਸਮਾਂ ਰੁਕ ਗਿਆ ਹੋਵੇ, ਸਿਰਫ ਦੋਵਾਂ ਦੇ ਉਖੜੇ ਹੋਏ ਸਾਹ ਹੀ ਸੁਣਾਈ ਦੇ ਰਹੇ ਸੀ। ਫਿਰ ਬੀਤਦੇ ਹੋਏ ਪਲ ਨਾਲ ਦੋਵਾਂ ਦੇ ਜਿਸਮ ਦਾ ਟਕਰਾਅ ਵਧਦਾ ਚਲਾ ਗਿਆ। ਕਿਸੇ ਡਰ ਤੋਂ ਵਗੈਰਾ ਕਿਸੇ ਡਰ ਤੋਂ ਬਗੈਰ ਦੋਹਾਂ ਦੀਆਂ ਆਵਾਜ਼ਾਂ ਦੀ ਗੂੰਜ ਪੂਰੇ ਕਮਰੇ 'ਚ ਫੈਲ ਗਈ ਸੀ। ਆਨੰਦ ਦੀ ਇਸ ਕਿਸ਼ਤੀ ਤੇ ਸਵਾਰ ਦੋਵੇਂ ਇੱਕ ਦੂਸਰੇ ਦੇ ਜਿਸਮ ਨਾਲ ਚਿਪਕ ਚੁੱਕੇ ਸੀ। ਰਫ਼ਤਾਰ ਇੱਕਮਿਕ ਹੋ ਗਈ ਸੀ। ਜਿਸਮਾਂ ਵਿਚਲਾ ਸੇਕ ਹੁਣ ਕੁਝ ਇੱਕ ਅੰਗਾਂ ਵਿੱਚੋਂ ਨਿਕਲਦਾ ਹੋਇਆ ਮਹਿਸੂਸ ਹੋ ਰਿਹਾ ਸੀ।
ਇੱਕ ਦੂਸਰੇ ਵਿੱਚ ਸਮਾਏ ਹੋਏ ਉਹ ਉਦੋਂ ਤੱਕ ਇਸ ਰੇਸ ਨੂੰ ਦੌੜਦੇ ਰਹੇ ਜਦੋਂ ਤੱਕ ਇਹ ਸੇਕ ਵਹਿ ਕੇ ਬਾਹਰ ਨਾ ਨਿਕਲ ਗਿਆ। ਥੱਕੇ ਟੁੱਟੇ ਹੋਏ ਦੋਵਾਂ ਨੇ ਇੱਕ ਦੂਸਰੇ ਨੂੰ ਬਾਹਾਂ ਵਿੱਚ ਘੁੱਟ ਲਿਆ। ਰੂਬੀ ਨੇ ਪਲਟ ਕੇ ਜੀਵਨ ਦੇ ਬੁੱਲ੍ਹਾਂ ਨੂੰ ਬੁੱਲ੍ਹਾਂ ਵਿੱਚ ਕੱਸ ਕੇ ਜਕੜ ਲਿਆ। ਇਸ ਵੇਲੇ ਉਹਨਾਂ ਨੂੰ ਪਹਿਲੀ ਵਾਰ ਫਰਸ਼ ਤੇ ਦੀਵਾਰ ਦੀ ਠੰਡਕ ਦਾ ਅਹਿਸਾਸ ਹੋਇਆ। ਇੰਜ ਇੱਕ ਦੂਸਰੇ ਨੂੰ ਬਾਹਾਂ ਵਿੱਚ ਜਕੜਦੇ ਹੋਏ ਉਹ ਬੈੱਡ ਉੱਤੇ ਢੇਰੀ ਹੋ ਗਏ। ਇਸ ਵਕਤ ਰੂਬੀ ਨੇ ਜੀਵਨ ਨੂੰ ਜੱਫੀ 'ਚ ਘੁੱਟ ਕੇ ਉਹਦੀ ਨੰਗੀ ਛਾਤੀ ਤੇ ਸਿਰ ਟਿਕਾ ਕੰਬਲ ਵਿੱਚ ਲੁਕਾ ਲਿਆ। ਦੋਵੇਂ ਹਲੇ ਚੁੱਪ ਸੀ। ਪਤਾ ਨਹੀਂ ਕਿਉਂ ਉਹਨਾਂ ਨੂੰ ਜਾਪ ਰਿਹਾ ਸੀ ਜਿਵੇਂ ਹਲੇ ਪੂਰੀ ਰਾਤ ਉਹਨਾਂ ਸਾਹਮਣੇ ਪਈ ਸੀ। ਕਿੰਨੇ ਹੀ ਸਾਲਾਂ ਮਗਰੋਂ ਮਿਲਣ ਦੀ ਇੱਕ ਪੂਰੀ ਰਾਤ ਉਹਨਾਂ ਸਾਹਮਣੇ ਆਈ ਸੀ। ਰਾਤ ਅੱਧੀ ਤੋਂ ਵੱਧ ਬੀਤ ਗਈ ਸੀ ਜਦੋਂ ਅਚਾਨਕ ਹੀ ਜੀਵਨ ਦੀ ਅੱਖ ਖੁੱਲ੍ਹੀ। ਉਸ ਵੇਲੇ ਰੂਬੀ ਉਹਦੇ ਨਾਲ ਇੰਜ ਲਿਪਟੀ ਹੋਈ ਸੀ ਜਿਵੇਂ ਚੰਦਨ ਦੇ ਰੁੱਖ ਨਾਲ ਅਜਗਰ ਲਿਪਟਿਆ ਹੋਏ। ਪਰ ਇੱਥੇ ਰੂਬੀ ਦਾ ਜਿਸਮ ਚੰਦਨ ਵਾਂਗ ਚਮਕ ਰਿਹਾ ਸੀ ਤੇ ਉਹ ਅਜਗਰ ਵਾਂਗ। ਚੰਦਨ ਤੇ ਅਜਗਰ ਦੀ ਤਸਵੀਰ ਦਿਮਾਗ ਵਿੱਚ ਆਉਂਦੇ ਹੀ ਜੀਵਨ ਦਾ ਮਨ ਇਹ ਸਮਝਣ ਦੀ ਕੋਸ਼ਿਸ਼ ਕਰਨ ਲੱਗਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਆਖਿਰ ਚੰਦਨ ਕੌਣ ਹੈ ਤੇ ਅਜਗਰ ਕੌਣ। ਉਲਝੇ ਹੋਏ ਰਿਸ਼ਤਿਆਂ ਵਿੱਚ ਪਹਿਲਾਂ ਉਹ ਤੇ ਰੂਬੀ ਘਰਦਿਆਂ ਤੋਂ ਛੁਪਦੇ ਰਹੇ, ਫਿਰ ਨਵਦੀਪ ਕੋਲੋਂ ਤੇ ਫਿਰ ਦੁਨੀਆ ਕੋਲੋਂ, ਤੇ ਹੁਣ ਵੀ ਉਹ ਕਿਰਨ ਤੋਂ ਦੂਰ ਦੌੜਦਾ ਹੋਇਆ ਇੱਥੇ ਰੂਬੀ ਦੇ ਨਗਨ ਜਿਸਮ ਨੂੰ ਆਪਣੀਆਂ ਬਾਹਾਂ ਵਿੱਚ ਲਪੇਟ ਕੇ ਸੁੱਤਾ ਹੋਇਆ ਸੀ। ਉਸ ਨੂੰ ਸਮਝ ਨਹੀਂ ਸੀ ਆਈ ਕਿ ਲਿਖਣ ਵਾਲੇ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਐਨੀ ਜ਼ਹਿਰ ਹੀ ਕਿਉਂ ਲਿਖੀ ਜਾਂ ਉਹਨੇ ਖੁਦ ਇਹ ਫੈਲਣ ਦਿੱਤੀ। ਆਖਿਰ ਉਹ ਰੂਬੀ ਵੱਲ ਇੰਜ ਕਿਉਂ ਖਿੱਚਿਆ ਗਿਆ? ਸ਼ਾਇਦ ਉਸ ਦੀ ਉਹ ਉਮਰ ਅਜਿਹੀ ਸੀ ਕਿ ਵਿਰੋਧੀ ਜਿਸਮ ਵੱਲ ਖਿੱਚ ਮੱਲੋ-ਮੱਲੀ ਉਹਦੇ ਜ਼ਿਹਨ ਵਿੱਚ ਬਣ ਜਾਂਦੀ ਹੈ। ਰੂਬੀ ਹਰ ਪੱਖੋਂ ਉਸ ਜਵਾਨ ਹੁੰਦੇ ਜਿਸਮ ਦੀ ਫੋਟੈਂਸੀ ਪੂਰੀ ਕਰਦੀ ਸੀ ਜਿਹੜੀ ਮਨ ਵਿੱਚ ਉੱਭਰਦੀ ਸੀ। ਉੱਪਰੋਂ ਉਹਦੇ ਨਾਲ ਬਚਪਨ ਤੋਂ ਹੀ ਇੱਕ ਮਾਸੂਮ ਜਿਹੀ ਮੁਹੱਬਤ ਸੀ ਉਸ ਦੀ, ਜਿਹੜੀ ਸਮੇਂ ਨਾਲ ਇੱਕ ਕਾਮੁਕ ਤਾਂਘ ਵਿੱਚ ਬਦਲ ਗਈ ਤੇ ਜਿਸ ਵਿੱਚੋਂ ਇੱਕ ਅਸਲ ਮਰਦ ਵਾਲਾ ਭਾਵ ਉੱਭਰਿਆ। ਜਦੋਂ ਰੂਬੀ ਆਪਣੀ ਜ਼ਿੰਦਗੀ ਦੇ ਸਭ ਤੋਂ ਬੁਰੇ ਦੌਰ ਵਿੱਚ ਗੁਜ਼ਰ ਰਹੀ ਸੀ ਤੇ ਉਦੋਂ ਹੀ ਪਹਿਲੀ ਵਾਰ ਰੂਬੀ ਨੂੰ ਉਹਦੀਆਂ ਬਾਹਾਂ ਵਿੱਚ ਆ ਕੇ ਉਹ ਸਕੂਨ ਮਿਲਿਆ ਸੀ ਜਿਹੜਾ ਸ਼ਾਇਦ ਉਸ ਉਮਰ ਦੀ ਹਰ ਜਵਾਨ ਔਰਤ ਇੱਕ ਜਵਾਨ ਮਰਦ ਤੋਂ ਭਾਲਦੀ ਹੈ, ਤੇ ਉਹਨੂੰ ਵੀ ਉਹ ਸਕੂਨ ਮਿਲਿਆ ਜਿਸ ਦੇ ਲਈ ਇੱਕ ਮਰਦ ਔਰਤ ਵੱਲ ਅਹੂਲਦਾ ਹੈ। ਉਹ ਤਾਂ ਉਸ ਵੱਲ ਬਚਪਨ ਤੋਂ ਹੀ ਖਿੱਚਿਆ ਗਿਆ ਸੀ। ਇਹ ਵੀ ਇੱਕ ਸਵਾਲ ਸੀ। ਇਸ ਦਾ ਉੱਤਰ ਰੂਬੀ ਉਹਨੂੰ ਕਿੰਨੀ ਵਾਰ ਦੇ ਚੁੱਕੀ ਸੀ। ਇੱਕ ਵੇਲ ਵਾਂਗ ਉਹ ਕਿਸੇ ਸਹਾਰੇ ਨੂੰ ਲੱਭਦੀ ਉਹਦੇ ਨਾਲ ਚਿਪਕ ਗਈ ਤੇ ਉਹਦੇ ਨਾਲ ਉਸ ਦਾ ਨਿਰਛਲ ਪ੍ਰੇਮ ਕਾਮੁਕ ਮੁਹੱਬਤ ਨਾਲ ਰਚ ਗਿਆ। ਇਹ ਜੀਵਨ ਸੀ ਜਿਸ ਨੂੰ ਉਹਨੂੰ ਕੁੜੀ ਤੋਂ ਔਰਤ ਬਣਾਇਆ ਤੇ ਔਰਤ ਤੋਂ ਸੰਪੂਰਨ ਔਰਤ। ਨਹੀਂ ਤਾਂ ਅੱਜ ਉਹਦੇ ਕੋਲ ਨਵਦੀਪ ਦੇ ਜਾਣ ਮਗਰੋਂ ਕੁਝ ਵੀ ਨਾ ਹੁੰਦਾ। ਹੁਣ ਉਸ ਕੋਲ ਬੱਚੇ ਸਨ ਜਿਨ੍ਹਾਂ ਨਾਲ ਉਹ ਜੀ ਸਕਦੀ ਸੀ, ਜਿਨ੍ਹਾਂ ਦੇ ਸਹਾਰੇ ਉਹਨੇ ਨਵਦੀਪ ਤੋਂ ਬਿਨਾਂ, ਪਰਿਵਾਰ ਤੋਂ ਬਿਨਾਂ ਤੇ ਹੁਣ ਤਾਂ ਜੀਵਨ ਤੋਂ ਬਿਨਾਂ ਵੀ ਜਿਉਣਾ ਸਿੱਖ ਹੀ ਲਿਆ ਸੀ। ਉਸ ਕੋਲ ਹੋਰ ਕੁਝ ਨਹੀਂ ਤਾਂ ਬੱਚੇ ਤਾਂ ਹੈਗੇ ਹੀ ਸੀ। ਤੇ ਕਿਰਨ, ਉਹਦੇ ਕੋਲ ਹਾਲੇ ਕੁਝ ਵੀ ਨਹੀਂ, ਸਿਰਫ ਜੀਵਨ ਤੋਂ ਬਿਨਾਂ। ਇਹ ਸੋਚਦੇ ਹੀ ਜੀਵਨ ਦੇ ਦਿਲ 'ਚ ਕਿਰਨ ਦੇ ਖਿਆਲ ਘੁੰਮਣ ਲੱਗੇ। ਸ਼ਾਇਦ ਪੂਰੇ ਦਿਨ 'ਚ ਉਹਨੇ ਕਿਰਨ ਨਾਲ ਇੱਕ ਵਾਰ ਵੀ ਗੱਲ ਨਹੀਂ ਸੀ ਕੀਤੀ, ਕੋਈ ਮੈਸੇਜ ਨਹੀਂ ਦੇਖਿਆ, ਜਿਵੇਂ ਉਹਦੀ ਹੋਂਦ ਹੀ ਨਾ ਹੋਈ। ਤਦੇ ਉਹਨੇ ਫੋਨ ਵੇਖਿਆ, ਕਿੰਨੇ ਸਾਰੇ ਮੈਸੇਜ ਆਏ ਹੋਏ ਸਨ। ਘਰ ਤੋਂ ਵੀ ਕਾਲ ਸੀ, ਪਰ ਉਹਨੇ ਰਿਪਲਾਈ ਨਹੀਂ ਸੀ ਕੀਤਾ। ਫੋਨ ਸਾਰੇ ਦਿਨ 'ਚ ਕਿੰਨੀ ਵਾਰ ਵਾਈਬ੍ਰੇਟ ਹੋਇਆ, ਪਰ ਉਹਨੇ ਹਰ ਵਾਰ ਇਗਨੋਰ ਹੀ ਕੀਤਾ। ਹੁਣ ਵੀ ਉਹ ਅੱਧੀ ਰਾਤ ਕਿੱਥੇ ਮੈਸੇਜ ਜਾਂ ਕਾਲ ਕਰੇਗਾ, ਇਹ ਸੋਚ ਕੇ ਉਸਨੇ ਫੋਨ ਨੂੰ ਫਿਰ ਸਾਈਡ ਉੱਤੇ ਰੱਖ ਦਿੱਤਾ। ਸਵੇਰੇ ਉੱਠ ਕੇ ਕਰੇਗਾ। ਉਹਦੀ ਹਿਲਜੁਲ ਨਾਲ ਰੂਬੀ ਜਾਗ ਉੱਠੀ ਸੀ। ਉਸ ਨੂੰ ਜਾਗਦੇ ਹੋਏ ਵੇਖ ਕੇ ਰੂਬੀ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਫਿਰ ਤੋਂ ਜ਼ੋਰ ਨਾਲ ਘੁੱਟ ਲਿਆ। ਅੱਧ ਖੁੱਲੀਆਂ ਅੱਖਾਂ ਨਾਲ ਉਸਨੇ ਬੋਲਿਆ, ਆਈ ਲਵ you. ਬਦਲੇ ਵਿੱਚ ਆਪਣੇ ਦਿਲ ਵਿੱਚੋਂ ਪਹਿਲੀ ਵਾਰ ਅੱਧ ਮਨ ਨਾਲ ਉਹ ਬੋਲਿਆ, ਆਈ ਲਵ you to. ਤੇ ਉਸਨੇ ਰੂਬੀ ਨੂੰ ਆਪਣੀਆਂ ਬਾਹਾਂ ਵਿੱਚ ਫਿਰ ਤੋਂ ਘੁੱਟ ਲਿਆ। ਉਹਦੇ ਸਾਹਾਂ ਦਾ ਨਿੱਘ ਰੂਬੀ ਦੇ ਮੋਢੇ ਉੱਤੇ ਫੈਲਣ ਲੱਗਾ। ਰੂਬੀ ਦੇ ਹੱਥ ਉਸਦੀ ਪਿੱਠ ਉੱਤੇ ਫਿਰਨ ਲੱਗੇ। ਜੀਵਨ ਨੇ ਉਹਦੇ ਮੋਢੇ ਨੂੰ ਚੁੰਮਿਆ ਤੇ ਆਪਣੀ ਜੀਭ ਨਾਲ ਉਸਦੀ ਗਰਦਨ ਤੇ ਲਕੀਰ ਬਣਾਉਂਦੇ ਹੋਏ ਉਸਦੇ ਕੰਨ ਨਾਲ ਜੀਭ ਨੂੰ ਛੁਹਾਇਆ। ਫਿਰ ਉਸ ਨੂੰ ਦੰਦ ਵਿੱਚ ਲੈ ਕੇ ਜ਼ੋਰ ਨਾਲ ਦੰਦੀ ਭਰ ਲਈ। ਰੂਬੀ ਕਸਕਸਾ ਉੱਠੀ। ਇੱਕ ਗਰਮ ਆਹ ਉਸਦੇ ਮੂੰਹੋਂ ਨਿਕਲੀ। ਉਸਦਾ ਜਿਸਮ ਆਕੜ ਕੇ ਜੀਵਨ ਦੇ ਜਿਸਮ ਨਾਲ ਟਕਰਾਉਣ ਲੱਗਾ। ਉਸ ਨੂੰ ਜੀਵਨ ਦੇ ਜਿਸਮ ਦੀ ਹਲਚਲ ਲੱਤਾਂ 'ਚ ਮਹਿਸੂਸ ਹੋਣ ਲੱਗੀ। ਉਹਦਾ ਜੀਵਨ ਦੀ ਪਿੱਠ ਤੋਂ ਹਟ ਕੇ ਉਸਦੇ ਢਿੱਡ ਤੋਂ ਹੁੰਦਾ ਹੋਇਆ ਹੇਠਾਂ ਵੱਲ ਖਿਸਕਣ ਲੱਗਾ। ਉਸਦੇ ਹੱਥ ਦੀ ਛੋਹ ਮਹਿਸੂਸ ਕਰਕੇ ਜੀਵਨ ਦੇ ਮਨ ਵਿਚਲੇ ਸਾਰੇ ਖਿਆਲ ਹਵਾ ਹੋ ਗਏ। ਰੂਬੀ ਦੀਆਂ ਨਰਮ ਉਂਗਲਾਂ ਤੇ ਉਸਦੇ ਛੋਹ ਦੇ ਤਰੀਕੇ ਨਾਲ ਉਹ ਹਮੇਸ਼ਾ ਹੀ ਆਪਣੇ ਹੋਸ਼ ਗਵਾ ਬੈਠਦਾ ਸੀ। ਇਸ ਲਈ ਜਿੱਦਾਂ-ਜਿੱਦਾਂ ਰੂਬੀ ਦੇ ਹੱਥ ਦੀ ਹਰਕਤ ਤੇ ਰਫ਼ਤਾਰ ਵੱਧ ਰਹੀ ਸੀ, ਉਵੇਂ-ਉਵੇਂ ਉਸਦਾ ਰੂਬੀ ਨੂੰ ਚੁੰਮਣ ਦੀ ਰਫ਼ਤਾਰ ਵੀ ਵੱਧ ਰਹੀ ਸੀ। ਇਸ ਰਫ਼ਤਾਰ ਵਿੱਚ ਇਸ ਵਕਤ ਚੁੰਮਣ ਦੀ ਥਾਂ ਬਾਈਟਸ ਨੇ ਵਧੇਰੇ ਬਣਾ ਲਈ ਸੀ। ਹੁਣ ਉਹਨਾਂ ਨੂੰ ਇਹ ਵੀ ਫਰਕ ਨਹੀਂ ਸੀ ਕਿ ਕੋਈ ਇਹ ਨਿਸ਼ਾਨ ਵੇਖ ਕੇ ਕੀ ਆਖੇਗਾ। ਰੂਬੀ ਇਹਨਾਂ ਤੋਂ ਬਹੁਤ ਅੱਗੇ ਨਿਕਲ ਗਈ ਸੀ। ਜੀਵਨ ਨੇ ਉਸਦੇ ਬੁੱਲ੍ਹਾਂ, ਗਰਦਨ ਤੋਂ ਬਾਅਦ ਹੋਰ ਵੀ ਹੇਠਾਂ ਵੱਲ ਚੁੰਮਣਾ ਸ਼ੁਰੂ ਕਰ ਦਿੱਤਾ। ਛਾਤੀਆਂ ਉੱਤੇ ਬੁੱਲ੍ਹਾਂ ਦੀ ਛੋਹੰਦੇ ਹੀ ਰੂਬੀ ਹਮੇਸ਼ਾ ਦੀ ਤਰ੍ਹਾਂ ਬੇਕਾਬੂ ਹੋ ਗਈ ਸੀ। ਇਸ ਤੋਂ ਵਧੇਰੇ ਉਹ ਇੰਤਜ਼ਾਰ ਨਹੀਂ ਸੀ ਕਰਨਾ ਚਾਹੁੰਦੀ, ਪਰ ਜੀਵਨ ਹਾਲੇ ਵੀ ਉਸ ਨੂੰ ਹੋਰ ਇੰਤਜ਼ਾਰ ਕਰਵਾਉਣਾ ਚਾਹੁੰਦਾ ਸੀ ਤੇ ਇੰਜ ਹੀ ਤੜਪਾਉਣਾ ਚਾਹੁੰਦਾ ਸੀ। ਉਹਨੂੰ ਕੋਈ ਕਾਹਲੀ ਨਹੀਂ ਸੀ, ਕੋਈ ਕਿਸੇ ਦੇ ਆ ਜਾਣ ਦਾ ਡਰ ਨਹੀਂ ਸੀ। ਉਸਦੇ ਜਿਸਮ ਨੂੰ ਚੁੰਮਦੇ ਹੋਏ ਜੀਵਨ ਦੇ ਬੁੱਲ੍ਹ ਤੇ ਹੇਠਾਂ ਵੱਲ ਨੂੰ ਖਿਸਕਦੇ ਚਲੇ ਗਏ। ਰੂਬੀ ਦਾ ਹੱਥ ਜੀਵਨ ਦੇ ਵਾਲਾਂ 'ਚ ਘੁੰਮਣ ਲੱਗਾ ਤੇ ਜੀਵਨ ਦੇ ਬੁੱਲ੍ਹਾਂ ਨੇ ਰੂਬੀ ਦੇ ਜਿਸਮ ਦਾ ਸਭ ਤੋਂ ਅਨਮੋਲ ਹਿੱਸੇ ਨੂੰ ਚੁੰਮਣਾ ਸ਼ੁਰੂ ਕੀਤਾ। ਜੀਵਨ ਦੀ ਹਰ ਹਰਕਤ ਨਾਲ ਰੂਬੀ ਦਾ ਜਿਸਮ ਇੱਕਦਮ ਸੁੰਗੜ ਜਾਂਦਾ, ਇੱਕਦਮ ਫੈਲ ਜਾਂਦਾ, ਜਿਵੇਂ ਦਿਲ ਦੀ ਧੜਕਣ ਨਾਲ ਸਭ ਕੁਝ ਇੱਕ ਲੈਅ ਵਿੱਚ ਆ ਗਿਆ ਹੋਏ। ਉਸਦੇ ਪੱਟ ਸੁੰਗੜਦੇ ਤਾਂ ਉਹਦੀਆਂ ਉਂਗਲਾਂ ਜੀਵਨ ਦੇ ਵਾਲਾਂ ਨੂੰ ਪਕੜ ਲੈਂਦੀਆਂ। ਉਸਦੇ ਜਿਸਮ ਵਿੱਚੋਂ ਇੰਨੀ ਗਰਮੀ ਰਿਸ ਰਹੀ ਸੀ ਕਿ ਉਹਦੇ ਸਾਹਮਣੇ ਉਹਨੂੰ ਜੀਵਨ ਦੇ ਸਾਹ ਠੰਡੇ ਮਹਿਸੂਸ ਹੁੰਦੇ।
ਉਸਦੇ ਚੁੰਮਣ ਨਾਲ ਛਿੜਦੇ ਕਾਂਬੇ ਨੂੰ ਉਹ ਪੱਟਾਂ ਵਿਚਕਾਰ ਕਿਸੇ ਤਾਰੇ ਤੇ ਟਿਮਟਿਮਾਉਣ ਵਾਂਗ ਮਹਿਸੂਸ ਕਰ ਰਹੀ ਸੀ, ਜਾਂ ਤੂੰਬੀ ਦੀ ਤਾਰ ਦੇ ਛਣਕਣ ਵਾਂਗ ਉਹਦਾ ਅੰਦਰ ਕੋਲਿਆਂ ਦੀ ਭੱਠੀ ਵਾਂਗ ਤਪ ਰਿਹਾ ਸੀ, ਜਿਸ ਦੇ ਅੰਗਿਆਰੇ ਜੀਵਨ ਨੂੰ ਆਪਣੀ ਜੀਭ ਤੇ ਮਹਿਸੂਸ ਹੋ ਰਹੇ ਸੀ। ਜੀਵਨ ਦੇ ਹੱਥਾਂ 'ਚ ਉਲਝਿਆ ਹੋਇਆ ਉਸਦਾ ਸੀਨਾ ਪਹਾੜ ਵਾਂਗ ਸਖਤ ਹੋ ਗਿਆ ਸੀ। ਰੂਬੀ ਹੋਰ ਵਧੇਰੇ ਉਡੀਕ ਨਹੀਂ ਸੀ ਕਰਨਾ ਚਾਹੁੰਦੀ। ਉਸਨੇ ਕਿੰਨੀ ਵਾਰ ਹੀ ਜੀਵਨ ਨੂੰ ਰੁਕ ਜਾਣ ਲਈ ਕਿਹਾ ਤੇ ਚਾਹਿਆ ਕਿ ਬਸ ਉਹ ਉਸ ਨਾਲ ਬਸ ਇੱਕਮਿੱਕ ਹੋ ਜਾਏ। ਉਸ ਦਾ ਆਪਣਾ ਜਿਸਮ ਕੰਟਰੋਲ ਤੋਂ ਬਾਹਰ ਹੋ ਰਿਹਾ ਸੀ। ਉਸ ਦੇ ਮੂੰਹੋਂ ਕਿੰਨਾ ਹੀ ਅਜਿਹਾ ਕੁਝ ਬੋਲਿਆ ਜਾ ਰਿਹਾ ਸੀ ਜਿਹੜਾ ਸ਼ਾਇਦ ਉਹ ਕਦੇ ਨਹੀਂ ਬੋਲ ਸਕਦੀ ਸੀ। ਇਹ ਦੁਨੀਆ ਹੀ ਵੱਖਰੀ ਸੀ ਜਿਸ ਵਿੱਚ ਉਹ ਪਹੁੰਚ ਚੁੱਕੀ ਸੀ। ਫਿਰ ਜਦੋਂ ਅਖੀਰ ਜੀਵਨ ਨੇ ਉੱਪਰ ਆ ਕੇ ਉਹਦੀਆਂ ਅੱਖਾਂ ਵਿੱਚ ਝਾਕਿਆ ਤੇ ਬਿਨਾਂ ਕੁਝ ਕਹੇ ਉਹਦੇ ਬੁੱਲ੍ਹਾਂ ਨੂੰ ਕੱਸਿਆ ਤੇ ਜਿਵੇਂ-ਜਿਵੇਂ ਉਹ ਉਸਦੇ ਅੰਦਰ ਸਮਾਉਂਦਾ ਗਿਆ, ਇੱਕ ਰਾਹਤ ਉਸਨੂੰ ਮਹਿਸੂਸ ਹੁੰਦੀ ਗਈ। ਉਸ ਦੀਆਂ ਲੱਤਾਂ ਜੀਵਨ ਦੇ ਲੱਕ ਦੇ ਦੁਆਲੇ ਕੱਸੀਆਂ ਗਈਆਂ। ਦੋਵਾਂ ਦੀ ਸਾਂਝੀ ਰਫ਼ਤਾਰ ਅਸੀਮ ਤੱਕ ਦੌੜਦੀ ਰਹੀ, ਜਦੋਂ ਤੱਕ ਦੋਵੇਂ ਹੀ ਚੂਰ ਨਾ ਹੋ ਹਟੇ। ਇਹ ਇੱਕ ਐਸੀ ਰਾਤ ਸੀ ਜਿਹੜੀ ਸ਼ਾਇਦ ਸਭ ਤੋਂ ਯਾਦਗਾਰ ਰਾਤ ਬਣੀ ਸੀ। ਮਨੋਵਿਗਿਆਨ ਨੇ ਇਸ ਤੇ ਬਹੁਤ ਖੋਜ ਕੀਤੀ ਹੈ ਕਿ ਇਨਸਾਨ ਨੂੰ ਸਭ ਤੋਂ ਵਧੇਰੇ ਯਾਦ ਆਉਣ ਵਾਲਾ ਖੂਬਸੂਰਤ ਪਲ ਕਿਹੜਾ ਹੁੰਦਾ ਹੈ। ਇਹਨਾਂ ਵਿੱਚੋਂ ਇੱਕ ਤਾਂ ਸਾਡੀ ਜ਼ਿੰਦਗੀ ਵਿੱਚ ਆਉਣ ਵਾਲਾ ਪਹਿਲਾ ਪਲ ਹੁੰਦਾ, ਚਾਹੇ ਪਹਿਲਾ ਚੁੰਮਣ ਹੋਵੇ ਜਾਂ ਪਹਿਲਾ ਮਿਲਣ। ਪਰ ਇਸ ਤੋਂ ਬਿਨਾਂ ਹੋਰ ਕਿਹੜੀ ਚੀਜ਼ ਹੈ ਜਿਹੜੀ ਕਿਸੇ ਘਟਨਾ ਨੂੰ ਯਾਦਗਾਰ ਬਣਾ ਦਿੰਦੀ ਹੈ? ਰੂਬੀ ਇਹੋ ਸੋਚ ਰਹੀ ਸੀ। ਪੂਰੀ ਰਾਤ 'ਚ ਸ਼ਾਇਦ ਹੀ ਕੋਈ ਪਲ ਸੀ ਜਦੋਂ ਸੁੱਤੇ ਹੋਣ। ਪਲ ਭਰ ਲਈ ਅੱਖ ਲੱਗਣ ਮਗਰੋਂ ਉਹ ਮੁੜ-ਮੁੜ ਇੱਕ ਦੂਸਰੇ ਨਾਲ ਜੁੜਦੇ ਰਹੇ, ਵੱਖ ਹੁੰਦੇ ਰਹੇ। ਦੋਵੇਂ ਇੱਕ ਦੂਸਰੇ 'ਚ ਪੂਰੀ ਤਰ੍ਹਾਂ ਵਸ ਗਏ। ਇਸ ਇੱਕ ਰਾਤ ਨੇ ਉਹਨਾਂ ਦੇ ਸਭ ਸ਼ਿਕਵਿਆਂ ਨੂੰ ਦੂਰ ਕਰ ਦਿੱਤਾ ਸੀ। ਇਸ ਇੱਕ ਰਾਤ ਮਗਰੋਂ ਉਹ ਸੋਚ ਸਕਦੇ ਸੀ ਕਿ ਉਹਨਾਂ ਦਾ ਇਹ ਰਿਸ਼ਤਾ ਕਦੇ ਖਤਮ ਨਹੀਂ ਹੋਏਗਾ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਚਾਹਤ ਸੀ, ਉਹਨਾਂ ਦੇ ਜਿਸਮਾਂ ਨੂੰ ਜਿਹੜੀ ਜ਼ਰੂਰਤ ਸੀ, ਉਹਨਾਂ ਦੇ ਮਨਾਂ ਨੂੰ ਜਿਹੜੀ ਤਸੱਲੀ ਸੀ, ਉਹ ਇੱਥੇ ਹੀ ਸੀ। ਹਾਲੇ ਉਦੋਂ ਵੀ ਹਨੇਰਾ ਹੀ ਸੀ। ਧੁੰਦ ਕਰਕੇ, ਗੰਧਲੀ ਹਵਾ ਕਰਕੇ ਮੌਸਮ ਹੋਰ ਵੀ ਗੂੜ੍ਹੇ ਹਨੇਰੇ 'ਚ ਝਾਕ ਰਿਹਾ ਸੀ, ਜਦੋਂ ਜੀਵਨ ਦਾ ਫੋਨ ਕਈ ਵਾਰ ਵਾਈਬ੍ਰੇਟ ਕੀਤਾ। ਪਹਿਲਾਂ ਘਰ ਦਾ ਨੰਬਰ ਦੇਖ ਕੇ ਉਹਨੇ ਚੁੱਕਿਆ ਨਾ, ਪਰ ਜਦੋਂ ਕਈ ਵਾਰ ਫੋਨ ਆਇਆ ਤਾਂ ਉਹਨੇ ਕਿਸੇ ਅਣਹੋਣੀ ਦੇ ਡਰੋਂ ਉਹਨੇ ਕਾਲ ਚੁੱਕ ਹੀ ਲਈ। ਕਾਲ ਸੁਣਦੇ ਹੀ ਉਹਦੇ ਚਿਹਰੇ ਦੇ ਰੰਗ ਉੱਡਣ ਲੱਗੇ। ਉਹਨੂੰ ਆਪਣੇ ਆਪ ਉੱਤੇ ਗੁੱਸਾ ਚੜ੍ਹਨ ਲੱਗਾ। ਫਿਰ ਫਟਾਫਟ ਕਾਲ ਕੱਟ ਕੇ ਉਹਨੇ ਕੱਪੜੇ ਪਾਉਣੇ ਸ਼ੁਰੂ ਕੀਤੇ। ਰੂਬੀ ਵੀ ਇੱਕਦਮ ਹੀ ਘਬਰਾ ਗਈ ਸੀ। ਉਸਨੇ ਪੁੱਛਿਆ ਤਾਂ ਦੱਸਿਆ ਕਿ ਕਿਰਨ ਨੂੰ ਫਿਰ ਤੋਂ ਪੈਨਿਕ ਅਟੈਕ ਆਇਆ ਹੈ। ਸ਼ਾਇਦ ਇਸ ਲਈ ਵੀ ਕਿ ਉਸਨੇ ਪਿਛਲੇ ਇੱਕ ਦਿਨ ਤੋਂ ਉਹਦੇ ਨਾਲ ਇੱਕ ਪਲ ਲਈ ਵੀ ਗੱਲ ਨਹੀਂ ਸੀ ਕੀਤੀ।
ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਡੀ ਐਮ ਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ। ਘਰ ਵਾਲੇ ਵੀ ਪਰੇਸ਼ਾਨ ਸੀ। ਉਹ ਇਸ ਗੱਲੋਂ ਵੀ ਪਰੇਸ਼ਾਨ ਸੀ ਕਿ ਉਹ ਵੀ ਦੱਸ ਕੇ ਨਹੀਂ ਸੀ ਆਇਆ। ਜੀਵਨ ਨੇ ਫਟਾਫਟ ਤਿਆਰ ਹੋਣਾ ਸ਼ੁਰੂ ਕੀਤਾ। ਰੂਬੀ ਉਹਨੂੰ ਕਹਿਣਾ ਚਾਹੁੰਦੀ ਸੀ ਕਿ ਉਹ ਕੁਝ ਦੇਰ ਰੁਕ ਜਾਏ ਤੇ ਦਿਨ ਚੜ੍ਹੇ ਤੇ ਤੁਰ ਪਵੇ, ਪਰ ਉਹ ਕਹਿ ਨਾ ਸਕੀ। ਉਸ ਨੂੰ ਲੱਗਾ ਕਿ ਕਿਧਰੇ ਸਿਰਫ ਉਸ ਦੇ ਨਾ ਪਹੁੰਚਣ ਕਰਕੇ ਕਿਧਰੇ ਕਿਰਨ ਨੂੰ ਕੁਝ ਹੋ ਨਾ ਜਾਏ। ਜੀਵਨ ਨੇ ਉਸ ਨੂੰ ਜਾਣ ਤੋਂ ਪਹਿਲਾਂ ਬਾਹਾਂ ਵਿੱਚ ਭਰਿਆ ਤੇ ਆਖਿਆ ਕਿ ਆਪਾਂ ਜ਼ਰੂਰ ਆਪਣਾ ਕੁਝ ਸੋਚਾਂਗੇ। ਫਿਰ ਬੱਚਿਆਂ ਨੂੰ ਚੁੰਮਿਆ। ਉਸ ਦੇ ਜਾਣ ਮਗਰੋਂ ਰੂਬੀ ਦਾ ਦਿਲ ਹਰ ਪਲ ਕਿਸੇ ਅਣਹੋਣੀ ਲਈ ਧੜਕਦਾ ਰਿਹਾ। ਪਤਾ ਨਹੀਂ ਉਹ ਉੱਥੇ ਪਹੁੰਚ ਕੇ ਕਿਹੋ ਜਿਹੀ ਖਬਰ ਦੇਵੇਗਾ। ਉਹ ਨਾ ਸੌਂ ਸਕੀ, ਨਾ ਹੀ ਜਾਗ ਸਕੀ, ਸਿਰਫ ਬੱਚਿਆਂ ਦੇ ਸਿਰਹਾਣੇ ਬੈਠੀ ਰਹੀ। ਰਸਤੇ ਦੇ ਅੱਧ 'ਚ ਪਹੁੰਚ ਕੇ ਜੀਵਨ ਨੇ ਫੋਨ ਕੀਤਾ ਤੇ ਉਸਨੇ ਇੱਕ ਵਾਰ ਫਿਰ ਤੋਂ ਆਈ ਲਵ you ਕਿਹਾ। ਫਿਰ ਵੀ ਉਹ ਉਡੀਕਦੀ ਰਹੀ। ਫਿਰ ਦਿਨ ਚੜ੍ਹਿਆ ਤਾਂ ਉਸਨੂੰ ਥੋੜ੍ਹਾ ਧਰਵਾਸ ਮਿਲਿਆ। ਰਾਤ ਮਿਲਣ ਸਮੇਂ ਭਾਵੇਂ ਰਾਤ ਮਿਲਣ ਸਮੇਂ ਭਾਵੇਂ ਰੰਗੀਨ ਜਾਪੇ, ਪਰ ਦੁੱਖ ਤੇ ਇੰਤਜ਼ਾਰ ਦੀ ਘੜੀ ਵਿੱਚ ਮਨਹੂਸ ਹੀ ਜਾਪਦੀ ਹੈ। ਦਿਨ ਦੀ ਧੁੰਦ ਵਿੱਚੋਂ ਆਈ ਰੌਸ਼ਨੀ ਵੀ ਦਿਲ ਨੂੰ ਟਿਕਾਉਣ ਲਈ ਕਾਫੀ ਸੀ। ਫਿਰ ਜਦੋਂ ਫੋਨ ਤੇ ਜੀਵਨ ਦਾ ਨੰਬਰ ਫਲੈਸ਼ ਹੋਇਆ ਤਾਂ ਉਹਦੇ ਮਨ ਨੂੰ ਜਿਵੇਂ ਸ਼ਾਂਤੀ ਮਿਲੀ ਹੋਵੇ। ਉਹਨੇ ਬਹੁਤ ਪਿਆਰ ਨਾਲ ਹੈਲੋ ਕਿਹਾ। ਅੱਗੇ ਕੋਈ ਅਣਜਾਣ ਆਵਾਜ਼ ਸੁਣ ਕੇ ਉਹ ਚੌਂਕ ਗਈ ਤੇ ਸਾਹਮਣੇ ਤੋਂ ਸ਼ਖਸ ਨੇ ਸਿਰਫ ਇੰਨਾ ਹੀ ਕਿਹਾ, ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ, ਛੇਤੀ ਤੋਂ ਛੇਤੀ ਹਸਪਤਾਲ ਪਹੁੰਚੋ। ਪਰ ਪਤਾ ਨਹੀਂ ਕਿਉਂ ਰੂਬੀ ਨੂੰ ਉਦੋਂ ਹੀ ਇਹ ਗੱਲ ਪੱਕੀ ਹੋ ਗਈ ਸੀ ਕਿ ਜੀਵਨ ਨਾਲ ਬਿਤਾਈ ਇਹ ਰਾਤ ਆਖਰੀ ਰਾਤ ਸੀ ਤੇ ਫੋਨ ਤੇ ਉਸ ਦੀ ਆਵਾਜ਼ 'ਚ ਸੁਣਿਆ ਆਈ ਲਵ you ਆਖਰੀ ਸ਼ਬਦ। ਮਨੋਵਿਗਿਆਨੀ ਇਸ ਗੱਲ ਨਾਲ ਸਹਿਮਤ ਹੋ ਗਏ ਹਨ ਕਿ ਕਿਸੇ ਵਿਅਕਤੀ ਨਾਲ ਬੀਤੇ ਅੰਤਿਮ ਪਲ ਤੁਹਾਡੇ ਮਿਲਨ ਨਾਲੋਂ ਵੀ ਵੱਧ ਯਾਦਗਾਰ ਹੁੰਦੇ ਹਨ। ਇਹ ਮਨੁੱਖੀ ਦਿਮਾਗ ਦੀ ਦੁੱਖ ਨੂੰ ਸੁੱਖ ਨਾਲੋਂ ਵੱਧ ਯਾਦ ਰੱਖਦਾ ਹੈ ਤੇ ਇੱਕ ਸੁੱਖ ਭਰੇ ਮੌਕੇ ਮਗਰੋਂ ਮਿਲਿਆ ਦੁੱਖ ਸਭ ਤੋਂ ਵਧੇਰੇ ਯਾਦ ਰਹਿੰਦਾ ਹੈ। ਇਸ ਦੇ ਬਹਾਨੇ ਅਸੀਂ ਉਸ ਸੁੱਖ ਨੂੰ ਨਹੀਂ ਯਾਦ ਕਰਦੇ, ਇਸ ਦੁੱਖ ਨੂੰ ਹੀ ਕਰਦੇ ਹਾਂ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਜੀਵਨ ਨੇ ਦਮ ਤੋੜ ਦਿੱਤਾ ਸੀ। ਧੁੰਦ ਨਾਲ ਭਰੀ ਸੜਕ ਉੱਤੇ ਇੱਕ ਸਾਈਡ ਸਰੀਏ ਨਾਲ ਭਰੇ ਟਰੱਕ ਨਾਲ ਉਹ ਕਾਰ ਵਿੱਚ ਟਕਰਾ ਗਿਆ ਤੇ ਸਰੀਏ ਕਾਰ ਤੇ ਉਸਦੇ ਆਰ-ਪਾਰ ਹੋ ਗਏ। ਤਿਉਹਾਰਾਂ ਤੋਂ ਪਹਿਲਾਂ ਉਹ ਹਮੇਸ਼ਾ ਵਰ੍ਹੇ ਮਗਰੋਂ ਆਪਣੀ ਆਉਣ ਵਾਲੀ ਯਾਦ ਨੂੰ ਹੋਰ ਵੀ ਪਰਪੱਕ ਕਰ ਗਿਆ। ਜਦੋਂ ਤੱਕ ਰੂਬੀ ਉਹਦੇ ਅੰਤਿਮ ਸੰਸਕਾਰ ਤੇ ਪਹੁੰਚੀ, ਉਦੋਂ ਤੱਕ ਉਹਦੇ ਲਈ ਉਸਦਾ ਇੱਕ ਪੱਕਿਆ ਹੋਇਆ ਨਾਮ ਬੰਦੇ ਖਾਣੀ ਮੁਕੱਰਰ ਹੋ ਗਿਆ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਉਹ ਅਜਿਹੀ ਔਰਤ ਬਣ ਗਈ ਸੀ ਜਿਸ ਕਰਕੇ ਪਹਿਲਾਂ ਉਸਦੇ ਘਰ ਵਾਲੇ ਦਾ ਕਤਲ ਹੋਇਆ ਤੇ ਹੁਣ ਉਹ ਇੱਕ ਵਿਆਹੇ ਵਰੇ ਤੇ ਰਿਸ਼ਤੇ 'ਚ ਲੱਗਦੇ ਇੱਕ ਨੌਜਵਾਨ ਮੁੰਡੇ ਨੂੰ ਵਰਗਲਾ ਕੇ ਵਰਤਣ ਤੇ ਉਹਦੇ ਐਕਸੀਡੈਂਟ ਲਈ ਵੀ ਦੋਸ਼ੀ ਸੀ।
ਇੰਜ ਰੂਬੀ ਇੱਕ ਬੁਰੀ ਘਟਨਾ ਤੋਂ ਬਚਦੀ ਹੋਈ ਹੱਲੇ ਤਾਈਂ ਵੀ ਇਸੇ ਨਾਲ ਜੂਝ ਰਹੀ ਹੈ। ਉਹ ਸੋਚਦੀ ਹੈ ਕਿ ਕਾਸ਼ ਉਸਦੀ ਮਾਂ ਉਹਨੂੰ ਕਾਰ ਵਿੱਚੋਂ ਬਾਹਰ ਨਾ ਸੁੱਟਦੀ ਤਾਂ ਇੰਨਾ ਸਭ ਉਹਨੂੰ ਭੋਗਣਾ ਨਾ ਪੈਂਦਾ। ਅੰਤਿਕਾ ਇੰਜ ਆਪਣੀ ਕਹਾਣੀ ਸੁਣਾਉਂਦੀ ਹੋਈ ਰੂਬੀ ਚੁੱਪ ਹੋ ਗਈ। ਮੈਂ ਹੈਰਾਨ ਸੀ ਕਿ ਉਹ ਇੰਨੇ ਦੁੱਖਾਂ ਤੇ ਇੰਨੇ ਬੁਰੇ ਵਕਤ ਮਗਰੋਂ ਵੀ ਜੀ ਰਹੀ ਹੈ, ਭਲਾ ਕਿਉਂ? ਇਸ ਦਾ ਉੱਤਰ ਲੱਭਣਾ ਬਹੁਤ ਮੁਸ਼ਕਿਲ ਹੈ। ਮਨੁੱਖ ਦੇ ਡੀਐਨਏ ਵਿੱਚ ਸ਼ਾਇਦ ਕੋਈ ਐਸੀ ਚੀਜ਼ ਹੈ ਜਿਹੜੀ ਉਹਦੇ ਮਨ ਤੇ ਬੁਰੇ ਤੋਂ ਬੁਰੇ ਸਮੇਂ ਤੇ ਬੁਰੀ ਤੋਂ ਬੁਰੀ ਘਟਨਾ ਮਗਰੋਂ ਵੀ ਜਿਉਂਦੇ ਰਹਿਣ ਲਈ ਮਜਬੂਰ ਕਰ ਦਿੰਦੀ ਹੈ। ਇਹੋ ਇੱਕੋ ਇੱਕ ਚੀਜ਼ ਹੈ ਜਿਹੜੀ ਇਸ ਧਰਤੀ ਉੱਤੇ ਜੀਵਨ ਨੂੰ ਕਦੇ ਖਤਮ ਨਹੀਂ ਹੋਣ ਦਿੰਦੀ। ਮੌਤ ਦੀ ਘਟਨਾ ਵਿੱਚੋਂ ਗੁਜ਼ਰ ਕੇ ਬਾਕੀ ਮਨੁੱਖ ਮੁੜ ਜੀਵਨ ਨੂੰ ਅੱਗੇ ਚਲਾਉਣ ਲਈ ਬੱਚੇ ਪੈਦਾ ਕਰਦੇ ਹਨ। ਮਨੁੱਖ ਹੀ ਕਿਉਂ, ਹਰ ਜੀਵ ਹੀ ਇੰਜ ਕਰਦਾ ਹੈ। ਫਿਰ ਬੱਚਿਆਂ ਦੇ ਪਲਣ ਤੱਕ ਜਿਉਂਦਾ ਰਹਿੰਦਾ ਹੈ, ਉਸ ਤੋਂ ਵੱਧ ਜਿਉਣਾ ਲੋਚਦਾ ਹੈ। ਮਰਨ ਲਈ ਪੱਜ ਨਹੀਂ ਬਣਦਾ, ਜਿਉਣ ਲਈ ਜ਼ਰੂਰ ਬਣ ਜਾਂਦਾ ਹੈ। ਹਰ ਵੱਡੀ ਘਟਨਾ ਵਿੱਚੋਂ ਨਿਕਲ ਕੇ ਇਨਸਾਨ ਨੂੰ ਇਹ ਸਮਝ ਆਉਂਦਾ ਹੈ ਕਿ ਸਮੇਂ ਦੇ ਰੱਥ ਤੇ ਉਹਨਾਂ ਦਾ ਕਰਮ ਇੰਨਾ ਹੀ ਹੈ ਕਿ ਉਹ ਇਸ ਦੇ ਨਾਲ ਤੁਰਦੇ ਰਹਿਣ, ਆਪਣੀਆਂ ਕੋਸ਼ਿਸ਼ਾਂ ਕਰਦੇ ਰਹਿਣ, ਆਪਣੇ ਫਰਜ਼ ਕਰਦੇ ਰਹਿਣ। ਸਾਨੂੰ ਜ਼ਿੰਦਗੀ ਦੁਖਦਾਈ ਇਸ ਲਈ ਲੱਗਦੀ ਹੈ ਕਿ ਰੰਗੀਨ ਰਾਤ ਦੇ ਸੁੱਖ ਮਗਰੋਂ ਆਇਆ ਸਫੇਦ ਸਵੇਰ ਦਾ ਦੁੱਖ ਦਿਮਾਗ ਵਿੱਚ ਜ਼ਿਆਦਾ ਗਹਿਰਾ ਰਹਿੰਦਾ ਹੈ, ਜਦ ਕਿ ਜੀਵਨ ਦੋਨਾਂ ਨਾਲ ਹੀ ਬਣਿਆ ਹੋਇਆ ਹੈ, ਰੰਗੀਨ ਰਾਤ ਨਾਲ ਵੀ ਤੇ ਸਫੇਦ ਸਵੇਰ ਨਾਲ ਵੀ। ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਕਿ ਰਾਤ ਮਨਹੂਸ ਹੀ ਹੋਏ ਤੇ ਸਵੇਰ ਸ਼ੁਭ। ਇਹ ਸਿਰਫ ਸਮੇਂ ਦੇ ਢਿੱਡ ਵਿੱਚ ਹੈ ਕਿ ਉਹ ਕਿਹੜੀ ਸੂਈ ਨੂੰ ਕਿਸ ਸੂਈ ਨਾਲ ਜੋੜਦਾ ਹੈ। ਰੂਬੀ ਪਾਸੋਂ ਸੁਣੀ ਇਹ ਕਹਾਣੀ ਨੇ ਉਸ ਰਾਤ ਨੂੰ ਸਭ ਤੋਂ ਲੰਬੀ ਰਾਤ ਬਣਾ ਦਿੱਤਾ ਤੇ ਇਹ ਕਹਾਣੀ ਲਿਖੀ ਵੀ ਲੰਬੇ ਵਕਫੇ ਵਿੱਚ ਗਈ ਹੈ। ਇਸ ਮਗਰੋਂ ਜਿਹੜੀ ਜ਼ਿੰਦਗੀ ਵੀ ਰੂਬੀ ਜੀ ਰਹੀ ਹੈ, ਉਹ ਆਮ ਜ਼ਿੰਦਗੀ ਹੈ। ਉਸ ਵਿੱਚ ਕਹਾਣੀ ਵਰਗਾ ਕੁਝ ਨਹੀਂ ਹੈ, ਸਿਵਾਏ ਉਸ ਦੇ ਨਾਮ ਦੀ ਅੱਲ ਤੋਂ, ਬੰਦੇ ਖਾਣੀ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਦਾ ਆਖਰੀ ਭਾਗ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।